ਸੰਘਰਸ਼ ਕਰਨ ਵਾਲੇ ਲੋਕਾਂ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸੈਂਟਰ ਤੇ ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਾਰੇ ਤਬਕਿਆਂ ਨੂੰ ਉਜਾੜਨ ਵਾਲੀਆਂ ਸਰਕਾਰਾਂ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਭਾਰਤੀ ਕਿਸਾਨ ਯੂਨੀਅਨ ਕ੍ਰਾਂਤੀਕਾਰੀ ਪੰਜਾਬ ਵੱਲੋਂ ਅੱਜ ਪੰਜਾਬ ਸਰਕਾਰ ਦੀ ਲੈਂਡ ਪੂਲਿੰਗ ਪੋਲਸੀ ਦਾ ਵਿਰੋਧ ਕਰਦਿਆਂ ਬਠਿੰਡਾ ਸ਼ਹਿਰ ਅਤੇ ਆਸ-ਪਾਸ ਦੇ ਪਿੰਡਾਂ ਵਿੱਚ ਮੋਟਰਸਾਈਕਲ ਮਾਰਚ ਕੀਤਾ ਗਿਆ। ਉਹਨਾਂ ਕਿਹਾ ਕਿ ਪੰਜਾਬ ਸਰਕਾਰ ਵੱਲੋਂ ਕਿਸਾਨਾਂ ਤੋਂ ਜ਼ਮੀਨਾਂ ਖੋਹਣ ਦੀ ਪਾਲਿਸੀ ਬਣਾਈ ਗਈ ਹੈ ਅਤੇ ਇਸ ਦਾ ਸਾਡੇ ਵੱਲੋਂ ਵਿਰੋਧ ਕੀਤਾ ਜਾ ਰਿਹਾ ਹੈ। ਉਹਨਾਂ ਕਿਹਾ ਕਿ ਜੇ ਕਿਸਾਨਾਂ ਦੀ ਜ਼ਮੀਨ ਹੀ ਚਲੀ ਗਈ ਤਾਂ ਫਿਰ ਜੀ ਕੇ ਕੀ ਕਰਨਾ ਹੈ, ਕਿ ਕਿਸਾਨ ਟਿਫਨ ਲੈ ਕੇ ਦਿਹਾੜੀਆਂ ਕਰਨ ਜਾਣਗੇ। ਇਸ ਲਈ ਪੰਜਾਬ ਸਰਕਾਰ ਨੂੰ ਇੱਕ ਇੰਚ ਵੀ ਜਗ੍ਹਾ ਨਹੀਂ ਦਿੱਤੀ ਜਾਵੇਗੀ ਅਤੇ ਇਸ ਦਾ ਡਟਵਾਂ ਵਿਰੋਧ ਕੀਤਾ ਜਾਵੇਗਾ। ਆਓ ਸੁਣਾਉਂਦੇ ਹਾਂ ਕੀ ਕਹਿੰਦੇ ਹਨ ਕਿਸਾਨ ਆਗੂ।
ਤੁਸੀਂ ਨੀਵਾਂ ਰੱਖਿਆ ਕਰੋ ਲੋਗੋ ਤੁਸੀਂ ਨਾ।
ਹਾਂਜੀ ਵੀਰ ਜੀ, ਕੀ ਨਾਮ ਹੈਗਾ ਸਰ?
ਮੈਂ ਪੁਰਸ਼ੋਤਮ ਮਹਿਰਾਜ, ਜ਼ਿਲ੍ਹਾ ਪ੍ਰਧਾਨ ਭਾਰਤੀ ਕਿਸਾਨ ਯੂਨੀਅਨ ਕ੍ਰਾਂਤੀਕਾਰੀ।
ਅੱਜ ਕੀ ਗੱਲ ਹੋਈ ਕਿ ਇੱਥੇ ਕਿਸਾਨ ਇਕੱਠੇ ਹੋਏ ਹੈ?
ਅੱਜ ਦਾ ਜਿਹੜਾ ਇਹ ਸੱਦਾ ਹੈ, ਇਹ ਕਿਸਾਨ ਮਜ਼ਦੂਰ ਮੋਰਚਾ ਬਣਿਆ ਹੋਇਆ, ਜਿਨ੍ਹਾਂ ਨੇ ਪਿਛਲੇ ਸਮੇਂ ਦੇ ਵਿੱਚ ਖਨੌਰੀ ਤੇ ਸ਼ੰਭੂ ਬਾਰਡਰਾਂ ਤੇ ਵੀ ਮੋਰਚਾ ਲਾਇਆ ਸੀ।
ਨੀਵਾਂ ਕਰ ਲਓ ਜੀ, ਨੀਵਾਂ ਕਰ ਲਓ।
ਇਹ ਉਹ ਕਿਸਾਨ ਮਜ਼ਦੂਰ ਮੋਰਚੇ ਵੱਲੋਂ ਅੱਜ ਸੱਦਾ ਹੈ ਵੀ ਜਿਹੜਾ ਸਰਕਾਰ ਦਾ ਲੈਂਡ ਪਾਲਿਸੀ ਐਕਟ ਆ, ਜ਼ਮੀਨਾਂ ਖੋਹਣ ਵਾਲਾ ਕਾਨੂੰਨ ਹੈ, ਉਹਦਾ ਵਿਰੋਧ ਕਰਨਾ ਹੈ।
ਫਿਰ ਬਰਾਬਰ ਹੈ।
ਜਿਹੜੇ ਜਿਹੜੇ ਕਿਸਾਨ ਉਹਦੀ ਭੇਂਟ ਚੜ੍ਹੇ ਆ, ਉਹਨਾਂ ਦਾ ਉਹਨਾਂ ਦੇ ਹੱਕ 'ਚ ਹਾਅ ਦਾ ਨਾਅਰਾ ਮਾਰਨਾ ਹੈ। ਇਸ ਲਈ ਜਿਹੜੇ ਜਿਹੜੇ ਏਰੀਏ ਆਪਦੇ ਆਪਦੇ ਜ਼ਿਲ੍ਹਿਆਂ ਦੇ ਵਿੱਚ ਜਿਹੜੇ ਪਿੰਡ ਪ੍ਰਭਾਵਿਤ ਹੈ, ਉਹ ਪਿੰਡਾਂ ਦੇ ਵਿੱਚ ਤੁਸੀਂ ਮੋਟਰਸਾਈਕਲ ਮਾਰਚ ਕਰਨਾ ਹੈ, ਉਹਨਾਂ ਨੂੰ ਜਾਗਰੂਕ ਕਰਨਾ ਵੀ ਤੁਸੀਂ ਇਕੱਲੇ ਨਹੀਂ, ਅਸੀਂ ਸਾਰੇ ਤੁਹਾਡੇ ਨਾਲ ਆ।
ਤੁਹਾਡੇ ਤੋਂ ਵੀ ਨੀਵਾਂ ਕਰੇ ਥੋੜਾ ਲੋਗੋ।
ਇਸ ਲਈ ਅੱਜ ਦਾ ਸਾਡਾ ਪ੍ਰੋਗਰਾਮ ਇਹ ਉਹ ਪਿੰਡਾਂ ਦੇ ਵਿੱਚ ਮਾਰਚ ਕਰਨ ਦਾ ਹੈ।
ਕੀ ਮੁੱਦਾ ਜੀ?
ਕਿੱਥੇ ਕਿੱਥੇ ਤੱਕ ਇਹ ਮਾਰਚ ਹੋਊਗਾ ਜੀ?
ਇਹ ਜਿਹੜਾ ਅੱਜ ਦਾ ਮਾਰਚ ਹੈ, ਇਹ ਇੱਥੋਂ ਸ਼ੁਰੂ ਹੋ ਕੇ ਜੋਧਪੁਰ ਰੋਮਾਣਾ, ਜਿਹਦੀ ਸਾਢੇ ਅੱਠ ਸੌ ਏਕੜ ਦੇ ਕਰੀਬ ਜ਼ਮੀਨ ਆਈ ਹੈ, ਤੇ ਨਾਲ ਇਹਦੇ ਨਰੂਆਣਾ ਹੈ ਜਿਹਦੀ ਦੋ ਢਾਈ ਸੌ ਕਿੱਲਾ ਦੱਸਦੇ ਆ, ਤੇ ਨਾਲ ਝੂਟੀ ਮੁਹੱਲਾ ਹੈ, ਉਹਦੀ ਥੋੜ੍ਹੀ ਜਿਹੀ ਘੱਟ ਜ਼ਮੀਨ ਹੈ। ਇਹ ਤਿੰਨ ਪਿੰਡ ਪ੍ਰਭਾਵਿਤ ਹੈ, ਪਰ ਇਹ ਸਾਡੀ ਜਥੇਬੰਦੀ ਭਾਰਤੀ ਕਿਸਾਨ ਯੂਨੀਅਨ ਕ੍ਰਾਂਤੀਕਾਰੀ ਇਹ ਸਮਝਦੀ ਹੈ ਇਹ ਤਿੰਨ ਪਿੰਡ ਨਹੀਂ, ਇਹ ਤਾਂ ਇਕੱਲਾ ਇੱਕ ਪੈਰ ਧਰਾ ਹੈ। ਕੱਲ੍ਹ ਨੂੰ ਪਤਾ ਨਹੀਂ ਕਿਹੜੇ ਕਿਹੜੇ ਪਿੰਡਾਂ ਦੇ ਮਤਲਬ ਫਰੀਜ਼ ਕਰਦਿਆ ਕਰਨ ਵੀ ਕਹਿ ਦਿਆ ਕਰਨ ਵੀ ਆਹ ਤਾਂ ਤੁਹਾਡੀ ਮਤਲਬ ਇਹ ਉਹ ਹੋ ਗਈ ਜਿਹੜੇ ਬਿਨਾਂ ਪੈਸਿਆਂ ਤੋਂ ਖੋਹਣ ਵਾਲੀ ਪਾਲਿਸੀ ਹੈ। ਇਹਦਾ ਸਾਰੇ ਪੰਜਾਬੀਆਂ ਨੂੰ ਵਿਰੋਧ ਕਰਨਾ ਚਾਹੀਦਾ, ਕਿਸਾਨਾਂ ਨੂੰ ਵਿਰੋਧ ਕਰਨਾ ਚਾਹੀਦਾ, ਕਿਉਂਕਿ ਜਿਹੜੀ ਖੇਤੀ ਸੈਕਟਰ ਹੈ ਇਹ ਪੰਜਾਹ ਪਰਸੈਂਟ ਲੋਕਾਂ ਨੂੰ ਰੁਜ਼ਗਾਰ ਦਿੰਦਾ, ਅਤੇ ਜੇ ਖੇਤੀ ਨਾ ਰਹੀ ਤਾਂ ਜਿਹੜਾ ਸਾਰੇ ਲੋਕ ਬੇਰੁਜ਼ਗਾਰ ਹੋ ਜਾਣਗੇ। ਸਾਡੇ ਦੁਕਾਨਦਾਰ ਵੀਰ ਹੈ ਜਾਂ ਹੋਰ ਤਬਕੇ ਹੈ, ਇਹਨਾਂ ਦਾ ਵੀ ਕਿਸਾਨੀ 'ਤੇ ਹੀ ਮਤਲਬ ਜਿਹੜਾ ਕਾਰੋਬਾਰ ਚੱਲਦੇ ਆ, ਅੱਸੀ ਪਰਸੈਂਟ ਇਕੋਨਮੀ ਕੱਚੇ ਮਾਲ ਤੇ ਘੁੰਮਦੀ ਹੈ ਜਿਹੜਾ ਕਿਸਾਨੀ ਤੋਂ ਪੈਦਾ ਹੁੰਦਾ ਹੈ, ਤੇ ਉਹ ਪੈਸਾ ਕਿਸਾਨਾਂ ਕੋਲੇ ਆਉਂਦਾ ਤੇ ਉਹ ਸਾਰੇ ਤਬਕਿਆਂ 'ਚ ਇਨਵੈਸਟਮੈਂਟ ਹੁੰਦਾ। ਤੇ ਅੱਜ ਜੇ ਇਹ ਕਿਸਾਨੀ ਦਾ ਕਿੱਤਾ ਹੀ ਖੁੱਸ ਗਿਆ, ਜ਼ਮੀਨਾਂ ਨਾ ਰਹੀਆਂ, ਤਾਂ ਉਹ ਕੱਚੇ ਮਾਲ ਤੇ ਪੈਸਾ ਕਿੱਥੋਂ ਆਊਗਾ ਤੇ ਫਿਰ ਇਹ ਸਾਰੇ ਤਬਕਿਆਂ ਕੋਲੇ ਜਾਊ ਕਿੱਥੋਂ? ਕਿਉਂਕਿ ਇਹਦੇ 'ਚ ਇਕੱਲੇ ਕਿਸਾਨ ਨੇ ਨਹੀਂ ਮਰਨਾ, ਇਹਦੇ 'ਚ ਸਾਰੇ ਤਬਕਿਆਂ ਨੇ ਮਤਲਬ ਡੁੱਬਣਾ। ਇਸ ਲਈ ਸਾਡੀ ਸਾਰੇ ਤਬਕਿਆਂ ਨੂੰ ਬੇਨਤੀ ਹੈ ਵੀ ਜਿਹੜਾ ਇਹ ਸਰਕਾਰਾਂ ਕਾਰਪੋਰੇਟਾਂ ਅੱਗੇ ਵਿਕ ਚੁੱਕੀਆਂ, ਕਾਰਪੋਰੇਟਾਂ ਅੱਗੇ ਵਿਕ ਚੁੱਕੀਆਂ, ਉਹਨਾਂ ਤੋਂ ਮੋਟੇ ਫੰਡ ਲੈ ਕੇ ਲੋਕਾਂ ਨੂੰ ਉਜਾੜਨ ਤੇ ਤੁਲੀਆਂ ਹੋਈਆਂ। ਇਸ ਲਈ ਇਹਦਾ ਵਿਰੋਧ ਕਰਨਾ ਚਾਹੀਦਾ ਹੈ ਤੇ ਬੋਲਣਾ ਚਾਹੀਦਾ ਹੈ। ਕੋਈ ਇਕੱਠ ਕਰਕੇ ਬੋਲ ਸਕਦਾ ਹੈ, ਕੋਈ ਆਪਦੇ ਨਿੱਜੀ ਵਿਚਾਰ ਸੋਸ਼ਲ ਮੀਡੀਆ ਰਾਹੀਂ ਦੇ ਸਕਦਾ ਹੈ, ਕੋਈ ਪਿੰਡਾਂ 'ਚ ਬੈਠਾ ਪ੍ਰਚਾਰ ਕਰ ਸਕਦਾ ਹੈ। ਕਿਉਂਕਿ ਜੇ ਲੋਕ ਜਾਗਣਗੇ, ਤੁਸੀਂ ਵੇਖਿਆ ਅੱਗੇ ਜਿਹੜਾ ਦਿੱਲੀ ਮੋਰਚਾ ਲੱਗਿਆ ਸੀਗਾ, ਇੱਕ ਪਰਸੈਂਟ ਦਾ ਵੀ ਪੁਆਇੰਟ ਪੰਜ ਸੱਤ ਪਰਸੈਂਟ ਲੋਕ ਸੀ ਜਿਹੜੇ ਵੀਹ ਤੀਹ ਚਾਲੀ ਹਜ਼ਾਰ ਲੜਨ ਵਾਲੇ ਲੋਕ ਸੀ। ਜੇ ਉਹ ਇੱਕ ਪਰਸੈਂਟ ਦਾ ਪੁਆਇੰਟ ਪੰਜ ਸੱਤ ਪਰਸੈਂਟ ਸੈਂਟਰ ਸਰਕਾਰ ਨੂੰ ਝੁਕਾ ਸਕਦੇ ਆ, ਤੇ ਜੇ ਕਿਤੇ ਇੱਕ ਪਰਸੈਂਟ ਲੋਕਾਂ ਨੂੰ ਵੀ ਜਾਗਰਤ ਹੋ ਜਾਣ, ਇੱਕ ਪਰਸੈਂਟ ਲੋਕ ਸੰਘਰਸ਼ਾਂ ਦੇ ਰਾਹ ਤੇ ਆ ਜਾਣ, ਸਾਢੇ ਤਿੰਨ ਕਰੋੜ ਦੀ ਆਬਾਦੀ ਆ, ਸਾਢੇ ਤਿੰਨ ਲੱਖ ਬੰਦਾ ਬਣਦਾ, ਤੇ ਕਿਸੇ ਸਰਕਾਰ ਦੀ ਮਜਾਲ ਨਹੀਂ ਕਿਸੇ ਨਾਲ ਧੱਕਾ ਹੋ ਜਾਊਗਾ, ਕਿਸੇ ਸਰਕਾਰ ਦੀ ਮਜਾਲ ਨਹੀਂ ਵੀ ਉਹ ਲੋਕਾਂ ਤੋਂ ਉਲਟ ਜਾ ਵੜੂਗੀ। ਇਸ ਲਈ ਅਸੀਂ ਉਹ ਲੋਕਾਂ ਨੂੰ ਜਗਾਉਣ ਦਾ ਜ਼ਰੀਆ ਸਾਡਾ ਅੱਜ ਦਾ ਜਿਹੜਾ ਇਹ ਮੋਟਰਸਾਈਕਲ ਮਾਰਚ ਹੈ।
ਜਿਹੜੇ ਖੇਤੀ ਕਾਨੂੰਨ ਬਣਾਏ ਜਾ ਰਹੇ ਸੀ, ਕਿਤੇ ਉਹਨਾਂ ਦਾ ਹਿੱਸਾ ਤਾਂ ਨਹੀਂ ਇਹ?
ਇਹ ਬਿਲਕੁਲ ਉਦੋਂ ਵੀ ਟੱਪ ਕੇ ਹੈ ਜੀ। ਹਜੇ ਖੇਤੀ ਕਾਨੂੰਨ ਤਾਂ ਇਹ ਸੀ ਵੀ ਜਿਹੜੀਆਂ ਮੰਡੀਆਂ ਉਹਨਾਂ ਨੂੰ ਖਤਮ ਕਰਕੇ ਤੇ ਉਹ ਕਾਰਪੋਰੇਟਾਂ ਦੇ ਪੱਲੇ ਪਾਉਣ ਦਾ ਸੀ। ਇਹ ਤਾਂ ਹੁਣ ਉਦੋਂ ਵੀ ਗਾਹਾਂ ਵੀ ਖੇਤੀ ਜਮ੍ਹਾਂ ਖੋਹ ਕੇ ਖੇਤੀ ਜਮ੍ਹਾਂ ਖੋਹ ਕੇ ਉਹਨਾਂ ਦੇ ਮੂਹਰੇ ਮਤਲਬ ਮਿੰਟਾਂ ਕਢਾਉਣ ਵਾਲਾ ਹੈ, ਉਹਨਾਂ ਦੇ ਟਿਫਨ ਚੁਕਾਉਣ ਵਾਲਾ ਕਾਨੂੰਨ ਹੈ। ਕਿਉਂਕਿ ਅੱਗੇ ਸਰਕਾਰਾਂ ਅਕਵਾਇਰ ਕਰਦੀਆਂ, ਉਹਦਾ ਕੁਛ ਨਾ ਕੁਛ ਦਿੰਦੀਆਂ ਕਿਸਾਨ ਨੂੰ, ਮਤਲਬ ਰੇਟ ਮਿਲਦੇ, ਮੁਆਵਜ਼ੇ ਮਿਲਦੇ। ਪਰ ਹੁਣ ਤਾਂ ਇਹ ਲਿਆਏ ਵੀ ਇੱਕ ਕਿੱਲੇ ਦੇ ਵਿੱਚੋਂ ਦੋ ਕਨਾਲਾਂ ਤੁਹਾਨੂੰ ਦੇਵਾਂਗੇ, ਉਹ ਵੀ ਦਸ ਬਾਰਾਂ ਪੰਦਰਾਂ ਸਾਲ ਨੂੰ ਜਦੋਂ ਡਿਵੈਲਪਮੈਂਟ ਹੋ ਗਈ, ਉਹਦੇ 'ਚ ਵੀ ਜਿਹੜੀਆਂ ਉਹ ਦੋ ਕਨਾਲਾਂ ਦੇਣੀਆਂ ਤਾਂ ਸੱਠ ਲੱਖ ਘੱਟੋ ਘੱਟ ਉਹ ਤੋਂ ਕਿਸਾਨ ਤੋਂ ਭਰਾਇਆ ਜਾਣਾ, ਜਿਹੜਾ ਉਹਨੂੰ ਬਣਿਆ ਬਣਾਇਆ ਮਕਾਨ ਦੇਣਾ। ਫਿਰ ਇਸ ਲਈ ਕਿਸਾਨ ਦਾ ਤਿੰਨ ਹਿੱਸੇ ਖੋਹ ਕੇ ਚੌਥੇ ਹਿੱਸੇ ਦਾ ਤੁਸੀਂ ਲਾਲਚ ਦੇਈ ਜਾਂਦੇ ਹੋ, ਇਹ ਜਮ੍ਹਾਂ ਕਿਸਾਨਾਂ ਨੂੰ ਮਾਰਨ ਵਾਲੀ ਗੱਲ ਹੈ। ਇਹਦਾ ਅਸੀਂ ਡਟ ਕੇ ਵਿਰੋਧ ਕਰਦੇ ਹਾਂ ਤੇ ਸਰਕਾਰ ਨੂੰ ਇੱਕ ਇੰਚ ਪੈਲੀ ਨਹੀਂ ਛੱਡਣ ਛੱਡਾਂਗੇ। ਮਰਨਾ ਮਨਜ਼ੂਰ ਹੈ, ਸਰਕਾਰ ਲੋਕਾਂ ਦੀਆਂ ਲਾਸ਼ਾਂ ਉਹਦੀ ਲੰਘ ਕੇ ਤਾਂ ਬੇਸ਼ੱਕ ਬਣਾ ਲੇ, ਪਰ ਇਹ ਜਥੇਬੰਦੀਆਂ ਦਾ ਧਾਰਿਆ ਹੋਇਆ ਵੀ ਇਦੋਂ ਪਿੱਛੇ ਨਹੀਂ ਮਤਲਬ ਹਟਾਂਗੇ ਜਿੰਨਾ ਚਿਰ ਇਹ ਸਰਕਾਰ ਕਦਮ ਪਿੱਛੇ ਨਹੀਂ ਕਰਦੀ। ਧੰਨਵਾਦ ਜੀ ਤੁਹਾਡੇ ਚੈਨਲਾਂ ਦਾ ਜਿਨ੍ਹਾਂ ਦੇ ਜ਼ਰੀਏ ਸਾਡੀ ਗੱਲ।